ਲੈ ਮਿੱਤਰੋ, ਉਹੀ ਗੱਲ ਹੋ ਗਈ ਜੋ ਧੱਕੇ ਚੜ ਗਿਆ ਯਾਰਾਂ ਦੇ ਪੰਜਾਬ ਪੁਲਿਸ ਸਰਦਾਰਾਂ ਦੇ। ਪੰਜਾਬ ਪੁਲਿਸ, ਪੰਜਾਬ ਪੁਲਿਸ ਦੇ ਧੱਕੇ ਚੜੀ ਪਈ ਆ। ਰਿਸ਼ਵਤਾਂ ਦੇ ਰਿਸ਼ਵਤਾਂ, ਮਾਂ ਦੇ ਪੁੱਤਾਂ ਨੇ ਠੇਕਾ ਲੈ ਲਿਆ ਰਿਸ਼ਵਤਾਂ ਖਾਣ ਦਾ। ਗੱਲਬਾਤ ਕਰਾਂਗੇ, ਉਹਦਾ ਹੀ ਘਰ ਆ। ਸਰ, 2 ਮਿੰਟ ਗੱਲਬਾਤ ਕਰਨੀ ਆ। ਸਰ, CBI ਦੀ ਰੇਡ ਪਈ ਆ ਇੱਥੇ, ਏਆਈ ਨੂੰ ਫੜਿਆ ਸਾਬਕਾ, ਜਿਨ੍ਹਾਂ ਨੇ ਚਿੱਟੇ ਦਾ ਝੂਠਾ ਪਰਚਾ ਦਿੱਤਾ। ਸਰ ਜੀ, ਗੱਲ ਕਰ ਲੈਣ ਦਿਓ, ਐਡੀ ਕਿੱਡੀ ਕੁ ਗੱਲ ਆ, ਲੈ ਦੱਸ। ਆ ਫੀਮ ਵਰਗਾ ਬੰਦਾ ਗੱਲ ਨਹੀਂ ਕਰਨ ਦਿੰਦਾ ਅੱਗੇ ਉਹ ਤੇ ਚਿੱਟੇ। ਸਰ ਜੀ, ਚਿੱਟੇ ਦੇ ਝੂਠੇ ਪਰਚੇ ਪਾਏ ਆ। ਤੁਸੀਂ ਕੌਣ ਹੋ? ਤੁਸੀਂ CBI ਦੇ ਨਾਲ ਆਏ ਹੋ?
ਨਹੀਂ, ਨਹੀਂ ਜੀ।
ਸਰ ਦਾ ਗਨਮੈਨ ਹੋ ਇੱਥੇ ਤੁਸੀਂ? ਇੱਥੇ ਗੇਟਮੈਨ ਹੋ? ਤੇ ਸਰ, ਫਿਰ ਕਿੱਡੀ ਕੁ ਗੱਲ ਆ, ਗੱਲ ਹੀ ਕਰਨੀ, ਅਸੀਂ ਕਿਹੜਾ ਕੁਛ ਚੱਕਦੇ ਆ। ਮਨਾ ਕਾਹਦਾ ਕੀਤਾ ਸਰ? ਐਡੀਆਂ ਗੰਦੀਆਂ ਕਰਤੂਤਾਂ ਕੀਤੀਆਂ ਏਆਈ ਜੀ ਨੇ। ਤੁਸੀਂ ਦੇਖੋ, ਸਾਨੂੰ ਗੇਟ ਤੇ ਰੋਕਿਆ ਜਾ ਰਿਹਾ, ਮੀਡੀਆ ਨੂੰ ਰੋਕਿਆ ਜਾ ਰਿਹਾ। ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ। ਸਰ ਜੀ, ਚਿੱਟੇ ਦਾ ਝੂਠਾ ਪਰਚਾ ਪਾਇਆ ਸੀ ਜਿਹੜਾ ਨਜਾਇਜ਼ ਗਰੀਬ ਬੰਦਾ ਸੀ। ਸਰ, ਗੱਲ ਕਰ ਲੈਣ ਦੇ 2 ਮਿੰਟ ਯਾਰ। ਬਾਹਰ ਹੋ ਕੇ ਗੱਲ ਕਿਉਂ? ਤੁਸੀਂ ਘਪਲੇ ਕੀਤੇ ਆ। ਉਹ ਆ ਗਏ ਸਾਹਿਬ, ਆ ਗਏ ਨੇ, ਵੱਡੇ ਵੱਡੇ ਸਾਹਿਬ ਆਏ ਨੇ, ਨਿਕਲੇ ਨੇ, ਅੰਦਰ ਵੜੇ ਨੇ। ਖਿੱਚ ਕੇ ਲਿਆ ਮਾੜਾ ਜਿਹਾ, ਖਿੱਚ ਕੇ ਲਿਆ, ਤੂੰ ਆ ਜਾ, ਗੱਲ ਕਰਾਂਗੇ, ਖਿੱਚ ਕੇ ਲਿਆ। ਕਰਾਂਗੇ ਸਰ, 2 ਮਿੰਟ ਗੱਲਬਾਤ। ਸਰ, ਫੜਿਆ ਇਹਨਾਂ ਨੂੰ। ਸਰ, ਕੀ ਕੁਛ ਬਰਾਮਦ ਹੋਇਆ ਹੁਣ ਤੱਕ? ਸਰ, ਕੀ ਕੁਛ, 2 ਮਿੰਟ ਦਾ ਬਰਾਮਦ ਤਾਂ ਦੱਸੋ, ਕੀ ਕੁਛ ਹੋਇਆ ਇਹਨਾਂ ਕੋਲ? ਇਹ ਉਹੀ ਅਫਸਰ ਨੇ ਜਿਹਨੇ ਝੂਠਾ ਕੇਸ ਪਾਇਆ ਸੀਗਾ, ਜਿਹੜਾ ਮੁੰਡੇ ਤੇ ਹੈਰੋਇਨ ਹੋਰ ਪਾ ਦਿੱਤੀ ਗਈ ਸੀਗੀ, ਪਰ ਨਸ਼ਾ ਉਹਦੇ ਕੋਲੋਂ ਅਕਸਰ ਨਹੀਂ ਫੜਿਆ ਗਿਆ ਸੀ। ਸਰ, 2 ਮਿੰਟ, ਕੀ ਕੁਛ ਬਰਾਮਦ ਹੋਇਆ? ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਫੜੇ ਗਏ ਹੋ?
ਮੈਂ ਤਾਂ ਝੂਠਾ ਫਸਾਇਆ ਗਿਆ।
ਝੂਠਾ ਕਾਹਦੇ 'ਚ ਫਸਾਇਆ ਗਿਆ ਸਰ? ਤੁਸੀਂ ਵੇਖੋ, ਇੱਕ ਮੁੰਡੇ ਤੇ ਨਜਾਇਜ਼ ਪਰਚਾ ਪਾਇਆ ਸੀ, ਕਾਹਦਾ? ਕੋਕੀਨ ਦਾ ਪਰਚਾ ਪਾਇਆ ਸੀਗਾ?
ਉਹ ਨਹੀਂ ਜੀ ਨਹੀਂ, ਉਹ ਸੱਚਾ ਸੀਗਾ ਜੀ।
ਸੱਚਾ ਕਾਹਦਾ ਸੀ ਫਿਰ? ਫਸੇ ਕਿਉਂ ਜੀ? ਕਿੰਨੇ ਅਫਸਰ ਹੋਰ, ਕਿੰਨੇ ਅਫਸਰ ਫਸੇ ਨੇ ਨਾਲ ਸਰ ਜੀ ਉਹਦੇ ਜੀ?
ਉਹ ਬਸ ਜੀ ਨਜਾਇਜ਼ ਕੀਤਾ ਜਾ ਰਿਹਾ ਸਾਡੇ ਨਾਲ।
ਕਾਹਦਾ ਨਜਾਇਜ਼ ਕੀਤਾ ਜਾ ਰਿਹਾ ਜੀ?
ਬਸ ਜੀ ਇਹੀ।
ਸਰ, ਬਰਾਮਦ ਕੀ ਕੁਛ ਹੋਇਆ, ਕੀ ਕੁਛ?
ਲੈਪਟਾਪ ਵਗੈਰਾ ਹੋਏ।
ਸਰ, ਨਹੀਂ, 2 ਮਿੰਟ ਗੱਲ ਤਾਂ ਕਰ ਲੈਣ ਦਿਓ। ਨਹੀਂ, 2 ਮਿੰਟ ਗੱਲ ਤਾਂ ਕਰ ਲੈਣ। ਸਰ, ਕੀ ਕੁਛ ਬਰਾਮਦ, ਕੀ ਕੁਛ ਹੋਇਆ ਇਹਨਾਂ ਕੋਲੋਂ ਜੀ?
ਲੈਪਟਾਪ ਵਗੈਰਾ ਹੋਰ ਕਾਫੀ ਸਮਾਨ ਹੋਇਆ।
ਜੀ, ਜੀ।
ਜਾਂਚ ਚੱਲ ਰਹੀ ਹੈ।
ਹੋਰ ਕਿੰਨੇ ਜਣੇ, ਕਿੰਨੇ ਮੁਲਾਜ਼ਮ ਆ ਜੀ ਇਹਦੇ ਵਿੱਚ?
11 ਜਣੇ ਦੱਸੇ।
ਕੀ ਕੀ, ਹੋਰ ਕੀ ਕਹਿਣਾ ਚਾਹੁੰਦੇ ਹੋ? ਹੋਰ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇੰਨਾ ਰਲ ਕੇ ਲੁੱਟਿਆ ਸਰ ਜੀ, ਤੁਹਾਡੀ ਐਡੀ ਵੱਡੀ ਐਡੀ ਵੱਡੀ ਸਰ ਇਹਨਾਂ ਨੇ ਨਹੀਂ ਰਿਸ਼ਵਤਖੋਰੀ ਕੀਤੀ ਹੈ ਸਰ, ਰਿਸ਼ਵਤਖੋਰੀ ਤਾਂ ਕੀਤੀ ਹੈ।
ਨਹੀਂ ਜੀ, ਨਹੀਂ, ਨਹੀਂ।
2 ਮਿੰਟ ਗੱਲ ਨਾਲ ਸਰ, ਕੀ ਕੁਛ ਐਡੀ ਰਿਸ਼ਵਤ ਲਈ ਕਾਹਦੇ ਅਹੁਦੇ ਆ ਸਰ? ਕੀ ਪੰਜਾਬ ਪੁਲਿਸ ਤੇ ਕੋਈ ਵਿਸ਼ਵਾਸ ਕਰੂਗਾ ਸਰ?
ਸਾਡੇ ਤੋਂ ਪਹਿਲਾਂ ਤੁਸੀਂ ਪਹੁੰਚ ਜਾਂਦੇ ਹੋ ਯਾਰ।
ਸਰ, ਕੀ ਵਿਸ਼ਵਾਸ ਕਰੂਗਾ ਪੰਜਾਬ ਪੁਲਿਸ ਤੇ ਸਰ?
ਐਵੇਂ ਮੇਰੇ ਤੇ ਗਲ ਪਾਇਆ।
ਝੂਠੇ ਪਰਚੇ ਪਾਏ ਨੌਜਵਾਨਾਂ ਦੇ ਕਿਉਂ? ਆਹ ਕੀ ਹਾਲਾਤ ਆ ਸਰ? ਕਾਹਦੀ ਡਿਊਟੀ ਆ ਤੁਹਾਡੀ, ਦੱਸੋ ਸਰਕਾਰੀ?
ਉਹ ਨਹੀਂ, ਨਜਾਇਜ਼ ਹੈ ਜੀ, ਨਜਾਇਜ਼।
ਸਰ, ਆਹੀ ਜੁੰਮਾ ਰਹਿ ਗਿਆ ਤੁਹਾਡਾ। ਨਹੀਂ, ਜੁੰਮਾ ਆਹੀ ਰਹਿ ਗਿਆ।
ਜਿੱਥੇ ਦੇਖਦੇ ਉੱਥੇ ਸਾਡੇ ਤੋਂ ਪਹਿਲਾਂ ਤੁਸੀਂ ਪਹੁੰਚ ਜਾਂਦੇ ਹੋ।
ਨਾਮ ਕੀ ਹੈ, ਨਾਮ ਕੀ ਹੈ ਸਰ ਆਪਣਾ? ਨਾਮ ਦੱਸੋ ਜੀ।
ਉਹ ਜੀ ਮੇਰਾ ਨਾਮ ਤੁਹਾਨੂੰ।
ਕੀ ਨਾਮ ਕੀ ਹੈ ਜੀ ਆਪਣਾ? ਨਹੀਂ, ਨਾਮ ਸਰ ਜੀ, ਨਾਮ ਤਾਂ ਦੱਸਣਾ ਪਊ। ਨਾਮ ਕੀ ਹੈ? ਜਾਂਚ ਚੱਲ ਰਹੀ ਹੈ। ਨਾਮ ਕੀ ਹੈ ਸਰ ਜੀ ਆਪਣਾ? ਨਾਮ ਦੱਸ ਦਿਓ ਜੀ ਇੱਕ ਵਾਰੀ, ਨਾਮ ਜੀ।
ਸਰ, ਬਸ ਹੁਣ ਇਹ ਸਾਰਾ ਗਲਤ ਹੋ ਰਿਹਾ।
ਨਾਮ ਤਾਂ ਦੱਸ ਦਿਓ ਜੀ ਆਪਣਾ ਜੀ। ਨਾਮ ਰਿਸ਼ਪਾਲ ਦੱਸਿਆ ਗਿਆ, ਰਿਸ਼ਵਤਾਂ ਲੈ ਲੈ ਕੇ ਰਸ਼ ਪਾਇਆ ਪਿਆ ਇਸ ਬੰਦੇ ਦਾ। ਰਿਸ਼ਵਤਾਂ ਸਰ, ਨਹੀਂ ਸਰ।
ਦੇਖੋ, ਤੁਸੀਂ ਜਿੱਥੇ ਦੇਖਦੇ ਹੋ ਉੱਥੇ ਪਹੁੰਚ ਜਾਂਦੇ ਹੋ।
ਨਹੀਂ ਸਰ, ਦੱਸਣਾ ਤਾਂ ਜ਼ਰੂਰੀ ਹੈ ਸਰ, ਦੱਸਣਾ ਜ਼ਰੂਰੀ ਆ।
ਦੇਖੋ, ਜਾਂਚ ਚੱਲ
ਸਰ, ਇਹ ਨਹੀਂ ਗੱਲ, ਇਹਨਾਂ ਨੇ ਐਡੇ ਐਡੇ ਮਹਿਲ ਆ ਕੋਠੀ ਇੱਥੇ ਖੜੀ ਕੀਤੀ ਆ ਸਰ, ਹੋਰ ਕਿੱਥੇ? ਨਹੀਂ ਸਰ, ਹੋਰ ਕਿੱਥੇ?
ਜਿਸ ਟਾਈਮ ਕੋਰਟ ਦੇ ਆਰਡਰ ਆਣੇ ਨੇ, ਹਜੇ ਜਾਂਚ ਚੱਲ ਰਹੀ।
ਜੀ ਨਹੀਂ ਸਰ, ਫਿਰ ਥੋੜੀ ਬਹੁਤੀ ਤਾਂ ਗੱਲ ਕਰਨੀ ਤੇ ਕਿੰਨੀ ਕਿੰਨੀ ਰਿਸ਼ਵਤ, ਕਿੰਨੇ ਦਾ ਮਾਮਲਾ ਹੋਇਆ ਸਰ? ਕੱਲਾ ਇਹਦੇ ਪਰਚਾ 2022 ਚ ਪਰਚਾ ਹੋਇਆ ਸੀ, ਉਹੀ ਪਰਚਾ ਕਿ ਹੋਰ ਵੀ ਪਰਚਾ? ਸਰ, ਹੋਰ ਵੀ ਪਰਚਾ ਕਿ ਉਹੀ ਆ 2000?
ਪਰਚੇ ਜਾਂਚ ਚੱਲ
ਸਰ, ਉਹੀ ਹੈ ਕਿ ਹੋਰ ਵੀ ਪਰਚਾ ਵੀ ਤਾਂ ਦੱਸ ਕੇ ਜਾਓ।
ਚੱਲ ਰਹੀ ਹੈ।
ਸਰ, ਹੋਰ ਵੀ ਪਰਚਾ ਕਿ ਆਹੀ ਪਰਚਾ?
ਪਰਚੇ ਹੋ ਰਹੇ ਨੇ, ਹੋਰ ਵੀ ਮੁਲਾਜ਼ਮ ਸਾਹਮਣੇ ਆਣਗੇ।
ਸਰ, ਕਿੰਨੇ ਮੁਲਾਜ਼ਮ ਤੁਹਾਡੇ ਨਾਲ ਹੋਰ ਸੀ ਇਸ ਕੰਮ 'ਚ ਸ਼ਾਮਲ ਜੀ?
10-12 ਕੁ ਜਣੇ ਹੋਰ।
10-12 ਸੀਗੇ ਹੋਰ। ਸਰ, ਉਦੋਂ ਇਸ ਤਰੀਕੇ ਨਾਲ ਕਿਉਂ ਕੀਤਾ ਸਰ? ਤੁਹਾਡੀ ਜ਼ਿੰਮੇਵਾਰੀ ਸੀ ਇੱਕ ਜ਼ਿਲ੍ਹੇ ਨੂੰ ਨਹੀਂ, ਸੋ ਤੁਸੀਂ ਫਿਰ ਵੱਡੇ, ਤੁਸੀਂ ਉਦੋਂ ਕਿਉਂ ਨਾ ਕਾਰਵਾਈ ਕੀਤੀ ਸਰ?
ਛੋਟੇ ਮੁਲਾਜ਼ਮਾਂ ਦਾ ਕੰਮ ਹੈ।
ਤੁਹਾਡਾ ਫਰਜ਼ ਬਣਦਾ ਸੀ ਉਦੋਂ ਕਾਰਵਾਈ ਕਰਨ ਦਾ।
ਤੁਹਾਨੂੰ ਪਤਾ ਹੀ ਹੈ, ਦਬਾਅ ਹੁੰਦਾ।
ਨਹੀਂ, ਦਬਾਅ ਕਾਹਦਾ ਸਰ, ਇਹ ਤਾਂ ਦੱਸੋ ਸਰ। ਪਹਿਲਾਂ ਡੀਜੀਆਈ ਫਸ ਗਏ, ਹੁਣ ਤੁਸੀਂ ਫਸ ਗਏ ਸਰ। ਕੋਈ ਗੱਲ ਤਾਂ ਕਲੀਅਰ ਕਰਕੇ ਜਾਓ ਸਰ।
ਹੈਲੋ ਸਰ। ਹਾਂਜੀ ਸਰ, ਇੱਕ ਮਿੰਟ, 2 ਮਿੰਟ ਸਰ, ਉਹ ਕੋਈ ਗੱਲ ਤਾਂ ਕਲੀਅਰ ਕਰਕੇ ਜਾਓ ਜੀ।
ਉਹ ਸਰ ਜੀ
ਸਰ ਕੋਈ ਗੱਲ ਤਾਂ ਕੀ ਇਹ ਆਹੀ ਜ਼ਿੰਮੇਵਾਰੀ ਰਹਿ ਗਈ ਪੰਜਾਬ ਪੁਲਿਸ ਦੀ?
ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ ਹੈ।
ਨਹੀਂ, ਜ਼ਿੰਮੇਵਾਰੀ ਇਹੀ ਰਹਿ ਗਈ ਸਰ।
ਤੁਸੀਂ ਹਰ ਵਾਰ ਨਾ ਦੇਖੋ ਪਹਿਲਾਂ ਪੁੱਛਣਾ ਪਊਗਾ, ਤੁਸੀਂ ਹਰ ਵਾਰ
ਇੱਕ ਮਿੰਟ, ਪੁੱਛਣਾ ਤਾਂ ਪਊਗਾ ਸਰ, 2 ਮਿੰਟ।
ਉਹ ਨਜਾਇਜ਼ ਹੈ ਜੀ ਇਹ ਸਾਰਾ ਮੇਰੇ ਨਾਲ।
ਆਹੀ ਜ਼ਿੰਮੇਵਾਰੀ ਰਹਿ ਗਈ ਸਰ ਤੁਹਾਡੀ? ਨਹੀਂ, ਕਾਹਦਾ ਨਜਾਇਜ਼ ਹੈ ਜੀ?
ਇਹ ਜੀ ਜੋ ਕਹਿ ਰਹੇ ਨੇ ਸਾਰਾ ਨਜਾਇਜ਼ ਹੋ ਰਿਹਾ ਜੀ।
ਜੀ
ਮੈਂ ਇਹਦੇ ਵਿੱਚ ਕੋਈ ਉਹ ਹੈ ਨਹੀਂ, ਜ਼ਿੰਮੇਵਾਰ ਨਹੀਂ ਗਾ, ਨਾ ਦੋਸ਼ੀ ਹਾਂ ਜੀ ਮੈਂ।
ਤੁਸੀਂ ਨਸ਼ਾ ਜਿਹੜਾ ਸਹੀ ਨਸ਼ਾ ਤਸਕਰ ਸੀ ਉਹਨਾਂ ਨੂੰ ਛੱਡਿਆ ਤੁਸੀਂ?
ਉਹ ਜੀ ਹੁਣ ਤੁਹਾਨੂੰ ਪਤਾ ਹੀ ਹੈ ਉੱਪਰੋਂ ਅਫਸਰਾਂ ਦੇ।
ਨਹੀਂ, ਤੁਸੀਂ ਸਹੀ ਨੂੰ ਕਿਉਂ ਛੱਡਿਆ ਜੀ? ਦੂਜੇ ਮੁੰਡੇ ਨੂੰ ਕਿਉਂ ਫਸਾਇਆ ਜਿਹੜਾ ਨੱਕਾ ਸੀਗਾ, ਜਿਹਦੇ ਤੇ ਕੋਈ ਬਲੇਮ ਨਹੀਂ ਸੀ, ਜਿਹੜਾ ਨਸ਼ਾ ਵੇਚਦੇ ਨਹੀਂ ਸੀ, ਉਹਦੇ ਤੇ ਪਰਚਾ ਕਿੰਨੇ ਪੈਸੇ ਲੈ ਕੇ ਪਾਇਆ ਜੀ?
ਉਹ ਜੀ ਤੁਹਾਨੂੰ ਪਤਾ ਸਾਡੇ ਤੇ ਰਾਜਸੀ ਦਬਾਅ ਬਹੁਤ ਹੈ ਜੀ।
ਕਾਹਦਾ ਦਬਾਅ ਤੁਹਾਡੇ ਤੇ ਜੀ? ਫਿਰ ਤੁਸੀਂ ਝੂਠੇ ਪਰਚੇ ਪਾਉਣੇ ਆ ਜੀ?
ਉਹ ਤੁਹਾਨੂੰ
ਜਿਹੜਾ ਬੰਦਾ ਸਹੀ ਸੀ ਉਹਨੂੰ ਫੜਦੇ ਜੀ ਤੁਸੀਂ ਜੀ।
ਉਹ ਜੀ ਕੀ ਕਰੀਏ, ਲੀਡਰ ਸਾਹ ਨਹੀਂ ਲੈਣ
ਨਹੀਂ,
ਚਲੋ ਬਹੁਤ ਗੱਲਾਂ ਹੋ ਗਈਆਂ,
ਦਿੰਦੇ।
ਲੀਡਰ ਨਹੀਂ ਸਰ, 2 ਮਿੰਟਾਂ ਨਾਲ ਤਾਂ ਕੋਈ ਗੱਲ ਨਹੀਂ।
ਬਹੁਤ ਬਹੁਤ ਗੱਲਾਂ ਹੋ ਗਈਆਂ, ਬਹੁਤ ਗੱਲਾਂ ਹੋ ਗਈਆਂ। ਤੁਸੀਂ ਮੇਰੀ ਬਾਰ ਬਾਰ
ਤੁਹਾਨੂੰ ਮੈਂ ਦਿਖਾਊਂਗਾ, ਤੁਹਾਨੂੰ ਦਿਖਾਊਂਗਾ ਲਿਜਾਇਆ ਗਿਆ ਜਿਹੜਾ ਅਫਸਰ ਨੂੰ। ਭਰਾਵਾਂ ਨੇ ਸ਼ਰਮਨਾਕ ਕਰਕੇ ਰੱਖ ਦਿੱਤਾ ਸਰ। 1 ਮਿੰਟ ਲੱਕ ਛੱਡਦੇ ਸਰ, 2 ਮਿੰਟ ਗੱਲ ਕਰਨੀ ਹੈ, 2 ਮਿੰਟ ਸਰ। ਫਿਰ ਵੀ ਤੁਸੀਂ ਫਸੇ ਹੋ। ਵੇਖੋ ਸਰ, ਇੱਕ ਜ਼ਿੰਮੇਵਾਰ ਸੀਗੇ ਤੁਸੀਂ, ਉਸ ਟਾਈਮ ਐਡੇ ਵੱਡੇ ਅਫਸਰ ਸੀਗੇ, ਅਜਿਹਾ ਕਿਉਂ ਕੀਤਾ ਸਰ? ਸਰ 2 ਮਿੰਟ ਲੱਕ ਛੱਡ ਦੇ, ਮੈਂ ਕਿਹੜਾ ਕਿਤੇ ਭੱਜ ਚੱਲਿਆ, 2 ਮਿੰਟ ਸਰ।
ਨਹੀਂ ਜੀ ਗੱਲ
ਹਾਂਜੀ।
ਉਹ ਨਹੀਂ ਜੀ, ਗੱਲ ਇਹ ਹੈ ਵੀ ਅਸੀਂ ਤਾਂ ਕਾਰਵਾਈ ਆਪਣੇ ਵੱਲੋਂ ਸਹੀ ਕੀਤੀ ਹੈ।
ਹੂੰ
ਹੁਣ ਇਹ ਥੋੜ੍ਹੀ ਪਤਾ ਹੁੰਦਾ ਕਾਰਵਾਈ ਚੱਲ ਰਹੀ ਸੀ, ਇਨਵੈਸਟੀਗੇਸ਼ਨ ਕੀਤੀ ਹੈ, ਜੋ ਰਿਪੋਰਟ ਆਈ ਅਸੀਂ ਉਹਦੇ ਹਿਸਾਬ ਨਾਲ ਕਾਰਵਾਈ।
ਹੂੰ ਨਹੀਂ, ਉਹ ਸਰ ਉਹ ਤਾਂ ਕਹਿੰਦੇ ਵੀ ਨੱਕੇ ਬੰਦੇ ਨੂੰ ਫਿਰ ਹਾਈ ਕੋਰਟ ਕਮਲਾ ਤਾਂ ਨਹੀਂ, ਹਾਈ ਕੋਰਟ ਨੇ ਤੁਹਾਡੇ ਤੇ ਜਿਹੜਾ ਇਹ ਲਾਇਆ ਵੀ ਤੁਸੀਂ ਗਲਤ ਬੰਦੇ ਨੂੰ ਜਿਹੜਾ ਅਰੈਸਟ ਕਰ ਲਿਆ, ਸਹੀ ਨੂੰ ਪੈਸੇ ਦੇ ਕੇ ਛੱਡਿਆ।
ਨਹੀਂ ਜੀ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ।
ਤੁਹਾਡੇ ਵੇਲੇ ਕੀ ਤਫਤੀਸ਼ ਹੋਈ ਹੈ ਸਰ ਉਦੋਂ, ਕੀ ਪਰਚਾ? ਸਰ 2 ਮਿੰਟ ਸਰ, ਬਾਂਹ ਤਾਂ ਪਾਸੇ, ਮੈਂ ਕਿਹੜਾ ਉਹਦੀਆਂ ਮਿੱਠੀਆਂ ਲਾਣ ਲੱਗਿਆ, ਗੱਲ ਹੀ ਕਰਨੀ ਹੈ ਸਰ, 2 ਮਿੰਟ ਜੀ।
ਤੁਸੀਂ ਹਟ
ਉਹ ਜੀ ਗੱਲ ਇਹ ਹੈ ਕਿ ਮਾਨਯੋਗ ਅਦਾਲਤ ਨੂੰ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ, ਪਰ ਜੋ ਸਾਡੇ ਨਾਲ ਹੋਇਆ ਉਹ ਵਿੱਚ ਧੱਕਾ ਹੋਇਆ ਜੀ।
ਹੂੰ ਤੁਸੀਂ ਜਿਹਨੂੰ ਕਹਿਣਾ ਸੀ। ਨਹੀਂ, ਧੱਕਾ ਕਾਹਦਾ ਹੋਇਆ ਸਰ? ਤੁਸੀਂ ਪਰਚਾ ਪਾਇਆ ਨਹੀਂ ਆਇਆ
ਮੈਨੂੰ ਦੇਖੋ ਜੀ, ਉਹ ਤਾਂ ਹੁਣ ਜੋ ਸੀਗਾ ਮੇਰੇ ਤੱਕ
ਯਾਰ, ਵਾਧੂ ਹੋ ਗਈ ਗੱਲ,
ਮਿੰਟ ਸਰ।
ਰਿਪੋਰਟ
ਨਹੀਂ, ਇੱਕ ਮਿੰਟ ਸਰ, ਇੱਕ ਮਿੰਟ ਨਾਲ ਤਾਂ ਕੋਈ ਗੱਲ ਨਹੀਂ।
ਵਾਧੂ ਨਹੀਂ, ਵਾਧੂ ਹੋ ਗਈ ਗੱਲ। ਤੁਸੀਂ ਯਾਰ ਤੂੰ ਹਟਣਾ ਨਹੀਂ ਹੈ, ਤੂੰ ਯਾਰ ਤੂੰ ਹੀ ਕਰ ਲੈ, ਕਰ ਲੋ ਕਰ, ਤੁਸੀਂ ਕਰ ਲੋ ਗੱਲ, ਕਰ ਲੋ ਤੁਸੀਂ।
ਮੈਨੂੰ ਤਾਂ ਐ ਲੱਗਦਾ ਦੋਸ਼ੀ, ਮੈਨੂੰ ਐ ਲੱਗਦਾ ਦੋਸ਼ੀ ਮੈਂ ਆ, ਜਿਵੇਂ ਮੈਨੂੰ ਖਿੱਚਿਆ ਤੁਸੀਂ ਕਰਦੇ ਹੋ ਸਰ। ਗੱਲ ਕਰਨਾ ਸਾਡਾ ਮੀਡੀਆ ਦਾ ਫਰਜ਼ ਹੈ ਸਰ, ਸਾਡਾ ਫਰਜ਼ ਹੈ।
ਮੈਨੂੰ ਪਤਾ ਹਟਣਾ, ਮੀਡੀਆ ਹਟਣਾ ਤਾਂ ਹੈ ਨਹੀਂ, ਕਰ ਲੋ, ਲਓ ਤੁਸੀਂ ਸਮਾਂ ਲਓ, ਸਮਾਂ ਲਓ।
ਤੁਸੀਂ ਤਾਂ ਮੈਨੂੰ ਦੋਸ਼ੀ ਬਣਾਈ ਜਾਂਦੇ ਹੋ ਸਰ। ਤੁਸੀਂ ਦੱਸੋ ਉਦੋਂ ਕਿੰਨੀ ਹੀਰੋਇਨ ਫੜੀ ਗਈ ਸੀ?
ਉਹ ਜੀ ਬਸ ਥੋੜ੍ਹੀ ਜਿਹੀ ਫੜੀ ਸੀਗੀ।
ਥੋੜੀ ਜਿਹੀ ਕਿੰਨੀ ਕਿਲੋ ਸੀ?
ਹਾਂ ਜੀ ਬਸ ਬਸ।
ਤੇ ਫਿਰ ਕਿਲੋ ਵੇਖੋ, ਬੰਦਾ ਕੋਈ ਸੀ, ਫੜ ਤੁਸੀਂ ਕੋਈ ਲਿਆ, ਇਹ ਗੱਲ ਤਾਂ ਕਲੀਅਰ ਕਰੋ ਤੁਸੀਂ।
ਨਹੀਂ ਉਹ ਨਾਲ ਹੀ ਸੀਗੇ ਜੀ, ਸਾਰੇ ਇਕੱਠੇ ਹੀ ਸੀਗੇ ਜੀ।
ਕਿੰਨੇ ਕਿੰਨੇ ਮੁਲਾਜ਼ਮ ਇਹਦੇ ਚ ਇਨਵੋਲਵ ਕਿੰਨੇ ਹੋ ਤੁਸੀਂ?
ਹੁਣ ਤਾਂ ਜੀ 10-12 ਕੁ ਤਾਂ ਹੈਗੇ।
ਫਿਰ ਥੱਲਿਓਂ ਤਾਂ ਤੱਕ ਸਾਰਿਆਂ ਨੇ ਪੈਸੇ ਖਾਦੇ ਆ ਜੀ।
ਬਸ ਜੀ ਤੁਹਾਨੂੰ ਪਤਾ ਹੀ ਹੈ।
ਨਹੀਂ, ਮੈਨੂੰ ਤਾਂ ਸਾਰਾ ਪਤਾ, ਪਰ ਤੁਸੀਂ ਮੂੰਹੋਂ ਦੱਸੋ ਆਪਦੇ
ਹਾਂ ਹੈਗੇ ਜੀ ਵਿੱਚ।
ਵਿੱਚ ਹੈਗੇ ਆ ਜੀ।
ਹਾਂਜੀ ਹੋਰ ਹੈਗੇ।
ਕਿੰਨੇ ਕਿੰਨੇ ਪੈਸੇ ਨੇ ਡੀਲ ਹੋਈ ਸੀ, ਕੋਈ ਗੱਲਬਾਤ ਦਾ ਇਸ ਦਾ ਪਤਾ ਜੀ?
ਬਸ ਜੀ ਛੱਡੋ ਹੁਣ ਤੁਸੀਂ।
ਨਹੀਂ ਛੱਡਣ ਨੂੰ ਸਰ ਮੈਂ ਕਿਹੜਾ ਫੜਿਆ ਤਿੰਨ ਨੇ ਸਰ।
ਤਸੱਲੀ ਹੋ ਗਈ ਤੁਹਾਡੀ? ਤਸੱਲੀ ਨਹੀਂ, ਤੁਸੀਂ ਹਟ ਜਾਓ ਸਰ।
2 ਮਿੰਟ ਸਰ, ਇੱਕ ਬਸ ਇੱਕ ਲਾਸਟ ਗੱਲ ਪੁੱਛ ਲੈਣ ਦਿਓ ਸਰ, ਇੱਕ ਲਾਸਟ ਸਵਾਲ, ਲਾਸਟ ਸਵਾਲ ਸਰ।
ਮੇਰੀ ਗੱਲ ਸੁਣੋ, ਹੁਣ ਤੁਸੀਂ ਸਾਰੇ ਪੁੱਛ ਤਾਂ ਲਈ, ਹੁਣ ਮੇਰੀ ਗੱਲ ਸੁਣੋ ਤੁਸੀਂ ਜਿੱਥੇ, ਚਲੋ ਪੁੱਛੋ।
ਸਰ ਇਹ ਵੀ ਸੁਣਿਆ ਤੁਹਾਡੇ ਘਰੋਂ ਜਿੱਥੇ ਇਹ ਤੁਸੀਂ ਗਲਤ ਪਰਚਾ ਦਿੱਤਾ, ਤੁਹਾਡੇ ਘਰੋਂ ਵੀ ਸਿਉਣਾ ਪੈਸੇ ਨਿਕਲਣਗੇ
ਹੁਣ ਦੇਖੋ ਜੀ, ਹੁਣ ਮਾੜਾ ਮੋਟਾ ਹੀ ਹੈ ਜੀ ਕੋਈ।
ਆ ਸਰ ਜੀ। ਸਰ ਜੀ ਘੜੀ ਘੜੀ ਸਿਉਣੇ ਦੀ ਆ,
ਉਹ ਜੀ ਬਸ ਹੁਣ ਤੁਹਾਨੂੰ
ਘੜੀ
ਉਹ ਤੁਸੀਂ ਉਹ
ਪਤਾ।
ਟਾਈਮ ਖਰਾਬ ਆ, AGI ਦਾ ਟਾਈਮ, ਪੰਜਾਬ ਪੁਲਿਸ ਦਾ ਟਾਈਮ ਖਰਾਬ ਚੱਲ ਰਿਹਾ, ਬਹੁਤ ਬਚ ਕੇ ਰਹੋ।
ਜਾਂਚ
ਮੈਂ ਕਹਿੰਦਾ ਵੱਡੇ ਅੱਜ ਕ੍ਰਿਸ਼ਨ ਨੂੰ ਵੀ ਚੱਕ ਲਿਆ ਸਰ ਜੀ।
ਇਹ ਨਿਕਲ ਤਾਂ ਜਾਣ ਦੋ ਜਨਾਬ।
2 ਮਿੰਟ ਨਾਲ ਤਾਂ ਕੋਈ ਵੱਡੀ ਗੱਲ ਨਹੀਂ, ਗੱਲ ਹੀ ਕਰਨੀ ਹੈ ਜੀ। ਮੈਂ ਕਿਹੜਾ ਇਹਨੂੰ ਆਪਦੇ
ਤੁਸੀਂ ਯਾਰ ਹਰ ਜਗ੍ਹਾ ਪਹੁੰਚ ਜਾਂਦੇ ਹੋ, ਸਾਡੇ ਤੋਂ ਵੀ ਪਹਿਲਾਂ ਪਹੁੰਚ ਜਾਂਦੇ, ਥੋੜਾ ਸਮਾਂ ਤਾਂ।
ਸਰ 2 ਮਿੰਟ ਨਾਲ ਤਾਂ ਕੋਈ ਗੱਲ ਨਹੀਂ ਹੁੰਦਾ
ਮੇਰੀ ਗੱਲ ਸੁਣੋ, ਕੋਰਟ ਦੇ ਵਿੱਚ ਸਾਰਾ ਕੁਝ ਨਿਕਲਣਾ, ਸਾਰਾ ਕੁਝ ਹਜੇ ਜਾਂਚ ਦਾ ਵਿਸ਼ਾ।
ਸਰ। ਨਿਕਲਣਾ ਤਾਂ ਹੈਗਾ ਸਰ, 2 ਮਿੰਟ ਗੱਲ ਤੁਸੀਂ ਦੇਖੋ ਜਿਹੜੀ ਗੱਲਬਾਤ ਦਿਖਾਈ ਆ, ਲਿਜਾਇਆ ਜਾ ਰਿਹਾ, ਬਹੁਤ ਜਿਹੜਾ ਇਹਨਾਂ ਨੇ ਧੱਕਾ ਕੀਤਾ ਸੀ।
ਤੁਸੀਂ
ਪਰ ਇਹੀ ਜਿਹੜਾ ਉਹਨਾਂ ਦਾ ਇੱਥੇ ਘਰ-ਬਾਰ ਸੀਗਾ, ਤੁਹਾਨੂੰ ਮੈਂ ਸਾਰੀ ਗੱਲਬਾਤ ਵਿਖਾਊਂਗਾ। ਤੁਸੀਂ ਵੇਖੋ, ਇੱਥੋਂ ਸਾਰਾ ਕੁਝ ਬਰਾਮਦ ਹੋਇਆ, ਰਸ਼ ਪਾਇਆ ਪਿਆ ਸੀ ਰਿਸ਼ਵਤਾਂ ਲੈ ਲੈ ਕੇ ਇਸ ਰਿਸ਼ਪਾਲ ਸੀਗਾ ਦੇ ਨਾਲ 10-12 ਹੋਰ ਮੁਲਾਜ਼ਮ ਨੇ। ਤੁਸੀਂ ਆਹ ਦੇਖੋ, ਸਰਕਾਰੀ ਸਮਾਨ ਦੀ ਜਿਹੜੀ ਦੁਰਵਰਤੋਂ ਕੀਤੀ ਗਈ ਆ। ਇੱਥੇ ਇੰਨੀ ਮਹਿੰਗਾਈ ਆ ਪੰਜਾਬ ਦੇ ਵਿੱਚ, ਆਮ ਲੋਕ ਆ ਜਿਹੜੇ ਭੁੱਖੇ ਮਰਦੇ ਪਏ ਆ। ਮੈਂ ਤੁਹਾਨੂੰ ਇੱਕ ਸਿੱਧੀ ਗੱਲ ਦੱਸ ਦਿੰਨਾ, ਇੱਕ ਗਰੀਬ ਬੰਦੇ ਨੂੰ ਚਾਰ ਕੁਰਸੀਆਂ ਲੈ ਕੇ ਦੇਣੀਆਂ ਵਿਆਹ ਦੇ ਵਿੱਚ ਆਪਣੀ ਧੀ ਨੂੰ ਔਖੀਆਂ, ਤੇ ਇੱਥੇ ਰਿਸ਼ਪਾਲ ਦੇ ਸਰਕਾਰੀ ਸਮਾਨ ਦੀ ਦੁਰਵਰਤੋਂ। ਇਹ ਤਾਂ ਹਜੇ ਇੱਕ ਇੱਕ ਥਾਂ ਤੇ ਜਿਹੜਾ ਪੈਰਵਾਈ ਹੋਈ ਆ, ਠੀਕ ਆ। ਇੱਧਰ ਤੁਹਾਨੂੰ ਦਿਖਾਉਣਾ ਜਿਹੜੇ ਰਾਤ ਦੇ ਨਜ਼ਾਰੇ, ਜਿਹੜਾ ਠੰਡਾ ਮਿੱਠਾ ਸੋਡਾ ਪਾ ਕੇ ਜਿਹੜਾ ਪੈਗ ਦੇ ਵਿੱਚ ਪੀਆ ਜਾਂਦਾ ਸੀ, ਇੱਥੇ ਸਾਰੇ ਨਜ਼ਾਰੇ ਉਹ ਵੀ ਲਏ ਜਾਂਦੇ ਸੀਗੇ। ਤੁਸੀਂ ਦੇਖੋ, ਬੋਤਲਾਂ ਚਿਣੀਆਂ ਪਈਆਂ ਨੇ ਕਿਹੜੇ ਤਰੀਕੇ ਦੇ ਨਾਲ। ਹੋ ਸਕਦਾ ਇਸ ਤਰੀਕੇ ਦੇ ਨਾਲ ਥਾਣੇ ਦੇ ਵਿੱਚ ਫਾਈਲਾਂ ਨਾ ਚਿਣੀਆਂ ਹੋਣ, ਜਿਹੜੇ ਤਰੀਕੇ ਨਾਲ ਇਹ ਅਯਾਸ਼ੀ ਦੀਆਂ ਬੋਤਲਾਂ ਚਿਣੀਆਂ ਪਈਆਂ ਨੇ। ਇਹ ਉਹ ਸਰਕਾਰੀ ਸਮਾਨ ਆ, ਇੱਥੋਂ ਜਿਹੜਾ ਸਾਰਾ ਕੁਝ ਬਰਾਮਦ ਹੋਇਆ, ਗੇਟ ਲਾ ਦਿੱਤਾ ਗਿਆ। ਨਹੀਂ ਤੁਹਾਨੂੰ ਸਾਰਾ ਕੁਝ ਅਸੀਂ ਦਿਖਾਉਣਾ ਸੀਗਾ, ਕਲੀਅਰ ਹੋਰ ਵੀ ਕਰਨਾ ਸੀ। ਇਹਦੇ ਵਿੱਚ 10 ਤੋਂ 12 ਅਧਿਕਾਰੀ, ਜਿਹੜੇ ਕੋਈ ਛੋਟਾ ਥਾਣੇਦਾਰ, ASI, ਹੋਰ ਮੁਲਾਜ਼ਮ ਬਹੁਤ ਸਾਰੇ ਪਕੜੇ ਗਏ ਨੇ। ਇਹ ਤਾਂ ਫਿਰ ਉਹੀ ਗੱਲ ਹੋ ਗਈ ਹੈ ਵੀ ਜੋ ਧੱਕੇ ਚੜ੍ਹ ਗਏ ਯਾਰਾਂ ਦੇ ਪੰਜਾਬ ਪੁਲਿਸ ਸਰਕਾਰਾਂ ਦੇ, ਪੰਜਾਬ ਪੁਲਿਸ ਪੰਜਾਬ ਪੁਲਿਸ ਨੂੰ ਫੜਨ ਤੇ ਹੋਈ ਪਈ ਆ। ਇਹ ਤੁਹਾਨੂੰ ਪੂਰਾ ਮਾਮਲਾ ਦਿਖਾਇਆ, ਇੱਥੋਂ ਹੀ ਜਿਹੜਾ ਸਾਰਾ ਕੁਝ ਫੜਿਆ ਗਿਆ। ਖੁੱਲ੍ਹ ਕੇ ਸਾਹਮਣੇ ਆਉਣਗੀਆਂ, ਪਤਾ ਨਹੀਂ ਉਧਰੋਂ, ਕਿਉਂਕਿ ਜਿਹੜਾ DGI ਦਾ ਦਲਾਲ ਸੀ ਕ੍ਰਿਚ ਨੂੰ, ਉਹ ਵੀ ਅੱਜ ਫੜਿਆ ਗਿਆ, 9 ਦਿਨਾਂ ਦਾ ਉਹਦਾ ਰਿਮਾਂਡ ਲਿਆਇਆ ਗਿਆ। ਤੁਹਾਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਇੱਧਰ ਦੇਖੋ, ਕੋਠੀ ਤੁਸੀਂ ਦੇਖੋ ਜਿਹਨੂੰ ਨਵਾਂ ਨਵਾਂ ਰੰਗ ਕੀਤਾ ਗਿਆ। ਕਹਿੰਦੇ ਨੇ ਇਹ ਉਸੇ ਮਾਮਲੇ ਦੇ ਵਿੱਚ ਜਿੱਥੇ ਸਹੀ ਨਸ਼ਾ ਤਸਕਰਾਂ ਨੂੰ ਛੱਡ ਕੇ ਮੋਟਾ ਪੈਸਾ ਲਿਆ ਗਿਆ ਸੀ। ਹਜੇ ਆ ਬੁਰਸ਼ ਪਏ ਨੇ, ਜਿਹੜੇ ਬੁਰਸ਼ ਮਾਰ-ਮਾਰ ਕੇ ਇਸ ਰੰਗ ਨੂੰ ਜਿਹੜਾ ਮੋਟਾ ਪੈਸਾ ਕਮਾਇਆ ਗਿਆ ਸੀ। ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨਾ, ਇੰਨੀ ਮਹਿੰਗਾਈ ਆ, ਕਿਸੇ ਦਾ ਕਹਿੰਦੇ ਦੀਵਾਲੀ ਤੇ ਦਿਵਾਲਾ ਨਿਕਲ ਜਾਂਦਾ ਦੀਵੇ ਲਿਆਉਣ ਦੀ। ਇੱਥੇ ਰੰਗੀਨ ਦੀਵੇ ਦੇਖੋ, AIG ਦੇ ਘਰ ਦੇ ਵਿੱਚ ਰੰਗੀਨ ਦੀਵੇ ਜਗਾਏ ਗਏ ਸੀਗੇ। ਇਹ ਪਤਾ ਨਹੀਂ ਕਿੰਨੇ ਘਰਾਂ ਦੇ ਨੌਜਵਾਨਾਂ ਦੇ ਚਿਰਾਗ ਬੁਝਾ ਕੇ ਇਹ ਦੀਵੇ ਜਗਾਏ ਜਾਂਦੇ ਆ। ਸਾਡਾ ਫਰਜ਼ ਹੈ ਗਲਤ ਨੂੰ ਗਲਤ ਕਹਿਣਾ, ਸਹੀ ਨੂੰ ਸਹੀ ਕਹਿਣਾ, ਠੀਕ ਆ। ਬਥੇਰੇ ਚੰਗੇ ਮੁਲਾਜ਼ਮ ਬੈਠੇ ਨੇ ਪੰਜਾਬ ਪੁਲਿਸ ਦੇ, ਜਿਨ੍ਹਾਂ ਨੂੰ ਸਲੂਟ ਵੱਜਦਾ, ਜਿਹੜੇ ਕਿ ਆਪਣੇ ਇਹ ਗੱਲ ਕਹਿ ਸਕਦੇ ਆ, ਜਿਹੜੇ DIG ਨੇ ਬਠਿੰਡੇ ਜਿਹੜੇ ਡਿਊਟੀ ਕਰ ਰਹੇ ਨੇ, ਉਹਨਾਂ ਨੂੰ ਸਲੂਟ ਵੱਜਦਾ ਉਹਨਾਂ ਦੀ ਸਾਦਗੀ ਦੇ ਲਈ। ਪਰ ਤੁਸੀਂ ਦੇਖੋ, ਕਿਸੇ ਬੰਦੇ ਤੇ ਨਜਾਇਜ਼ ਪਰਚਾ ਪਾ ਦੇਣਾ, ਕਿਸੇ ਘਰ ਵਾਲੀ ਦਾ ਸੁਹਾਗ ਜੇਲ੍ਹ 'ਚ ਸਿੱਟ ਦੇਣਾ, ਬੱਚਿਆਂ ਦਾ ਪਿਓ ਸਿੱਟ ਦੇਣਾ, ਕਿਸੇ ਭੈਣ ਦਾ ਭਰਾ ਸਿੱਟ ਦੇਣਾ, ਕਿਸੇ ਮਾਂ ਦੇ ਪੁੱਤ ਨੂੰ ਨਜਾਇਜ਼। ਇਹ ਉਹੀ ਰਿਸ਼ਪਾਲ ਆ ਜਿਹਨੇ ਰਿਸ਼ਵਤਾਂ ਦੇ ਨਾਲ ਰਸ਼ ਤੇ ਰਸ਼ ਪਾਇਆ ਪਿਆ ਸੀਗਾ। ਤੁਹਾਨੂੰ ਇਹ ਪੂਰੀ ਮੂਵਮੈਂਟ ਦਿਖਾਈ ਹੈ ਜਿਹੜੀ malukatv ਦਾ ਇੱਕ ਫਰਜ਼ ਹੁੰਦਾ ਕਿ ਤੁਹਾਡੇ ਤੱਕ ਹਰ ਚੀਜ਼ ਹਰ ਟਾਈਮ ਲੈ ਕੇ ਪਹੁੰਚ ਗਏ, ਇੱਕ ਮੈਸੇਜ ਲੈ ਕੇ ਆਉਣਾ ਜਿਹੜਾ ਇਹ ਸਾਡਾ ਫਰਜ਼ ਹੈ, ਉਹੀ ਤੁਹਾਡੇ ਤੱਕ ਮੈਸੇਜ ਲੈ ਕੇ ਆਏ ਹਾਂ। ਜੁੜੇ ਰਹੋ malukatv ਦੇ ਨਾਲ। ਧੰਨਵਾਦ ਜੀ।